ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਭਾਰਤ ਅਤੇ ਪਾਕਿਸਤਾਨ ਦੇ ਆਪਸੀ ਰਿਸ਼ਤੇ ਕਾਫੀ ਤਣਾਅਪੂਰਵਕ ਬਣੇ ਹੋਏ ਨੇ। ਮਾਹੌਲ ਵੀ ਕਾਫੀ ਸੰਜੀਦਾ ਹੈ, ਕਾਫੀ ਤਣਾਅਪੂਰਵਕ ਹੈ। ਭਾਰਤ ਦੇ ਵਿੱਚ ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਜਿਸ ਦੇ ਵਿੱਚ ਅਠਾਈ ਦੇ ਕਰੀਬ ਮਾਸੂਮ ਨਿਰਦੋਸ਼ਾਂ ਦੀ ਜਾਨ ਗਈ, ਉਸ ਤੋਂ ਬਾਅਦ ਭਾਰਤ ਨੇ ਜਵਾਬੀ ਕਾਰਵਾਈ ਦੇ ਵਿੱਚ ਆਪਰੇਸ਼ਨ ਸਿੰਦੂਰ ਦੇ ਤਹਿਤ ਇੱਕ ਜੋ ਕਾਰਵਾਈ ਕੀਤੀ, ਨੌ ਉਹੋ ਜਿਹੇ ਟਿਕਾਣਿਆਂ 'ਤੇ ਉਹਨਾਂ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਜਿੱਥੇ ਕਿ ਪਾਕਿਸਤਾਨ ਦੇ ਵਿੱਚ ਅੱਤਵਾਦ ਦੀ ਫੈਕਟਰੀ ਚੱਲਦੀ ਸੀ। ਜੀ ਹਾਂ ਦੋਸਤੋ, ਇਸ ਮੌਕੇ ਜੋ ਅੱਤਵਾਦੀ ਮਨਸੂਦ ਹੈ ਉਸ ਦੇ ਪਰਿਵਾਰ ਨੂੰ ਵੀ ਖਤਮ ਕਰ ਦਿੱਤਾ ਗਿਆ ਹੈ ਅਤੇ ਆਪਣੇ ਪਰਿਵਾਰ ਦੀ ਵਾਰੀ ਕਿਸ ਤਰ੍ਹਾਂ ਗਿੜਗੜਾ ਰਿਹਾ ਉਹ ਸ਼ਾਇਦ ਤੁਸੀਂ news ਦੇਖੀ ਹੋਵੇਗੀ, ਜੋ ਕਹਿ ਰਿਹਾ ਕਿ ਇਸ ਨਾਲੋਂ ਚੰਗਾ ਸੀ ਮੈਂ ਹੀ ਮਰ ਜਾਂਦਾ। ਸ਼ਾਇਦ ਕਿਸੇ ਆਪਣੇ ਨੂੰ ਖੋਣ ਦਾ ਉਸ ਨੂੰ ਅਹਿਸਾਸ ਹੁਣ ਹੋਇਆ ਹੋਵੇਗਾ। ਅਤੇ ਉੱਥੇ ਹੀ ਇਸ ਆਪਰੇਸ਼ਨ ਸਿੰਦੂਰ ਤੋਂ ਬਾਅਦ ਆਪਸੀ ਜੋ ਰਿਸ਼ਤੇ ਨੇ ਉਹ ਹੋਰ ਤਣਾਅਪੂਰਵਕ ਹੋ ਗਏ ਨੇ, ਜਿੱਥੇ ਕਿ ਪਾਕਿਸਤਾਨ ਨੇ ਪਹਿਲਾਂ ਅੱਖਾਂ ਦਿਖਾਉਣ ਦੀ ਵੀ ਕੋਸ਼ਿਸ਼ ਕੀਤੀ ਅਤੇ ਕਿਹਾ ਹੈ ਕਿ ਉਹ ਵੀ ਜਵਾਬੀ ਕਾਰਵਾਈ ਕਰੇਗਾ ਅਤੇ ਆਪਣੀ ਫੌਜ ਦੇ ਨਾਲ ਮੀਟਿੰਗ ਦੇ ਦੌਰਾਨ ਭਾਰਤ ਵਾਂਗ ਭਾਰਤ ਰੀਸ ਕਰਦਿਆਂ ਉਹਨਾਂ ਨੇ ਵੀ ਆਪਣੀ ਫੌਜ ਨੂੰ ਸਾਰੇ ਅਧਿਕਾਰ ਦੇ ਦਿੱਤੇ ਆਪਣੇ ਹਿਸਾਬ ਆਪਣੀ ਜਗ੍ਹਾ ਦੇ ਹਿਸਾਬ ਦੇ ਨਾਲ ਕਾਰਵਾਈ ਕਰਨ ਦੇ। ਪਰ ਉਸ ਤੋਂ ਥੋੜ੍ਹੀ ਦੇਰ ਦੇ ਬਾਅਦ ਸ਼ਾਇਦ ਉਹਨਾਂ ਨੂੰ ਅਹਿਸਾਸ ਹੋਇਆ ਅਤੇ ਪਾਕਿਸਤਾਨ ਦੇ ਪੀ ਐਮ ਸ਼ਹਿਬਾਜ਼ ਸ਼ਰੀਫ ਦਾ ਬਿਆਨ ਆਇਆ ਕਿ ਜੇਕਰ ਭਾਰਤ ਪਿੱਛੇ ਹਟਦਾ ਤਾਂ ਉਹ ਵੀ ਕੋਈ ਕਾਰਵਾਈ ਨਹੀਂ ਕਰਨਗੇ, ਉਹ ਵੀ ਪਿੱਛੇ ਹਟ ਜਾਣਗੇ। ਪਰ ਦੋਸਤੋ, ਇਸ ਸਭ ਦੇ ਵਿਚਕਾਰ ਇਸ ਸਮੇਂ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਜੋ ਹੁਣ ਨਵਾਂ ਐਲਾਨ ਹੋਇਆ ਹੈ, ਜੋ ਨਵੀਂ ਗਾਈਡਲਾਈਨਸ ਲਾਗੂ ਹੋਈਆਂ ਨੇ, ਉਸ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਕਰ ਕਪੂਰਥਲਾ, ਜਿੱਥੇ ਕਿ ਕਾਫੀ ਜ਼ਿਆਦਾ ਇਸ ਸਮੇਂ ਮੌਕ ਡਰਿੱਲ ਵੀ ਕੀਤੀ ਗਈ ਅਤੇ ਹੋਰ ਸੁਰੱਖਿਆ ਵੀ ਕਾਫੀ ਜ਼ਿਆਦਾ ਵਧਾਈ ਹੋਈ ਹੈ ਲੋਕਾਂ ਦੀ, ਨਾਗਰਿਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਉੱਥੇ ਇਹਨਾਂ ਹਲਕਿਆਂ ਦੇ ਵਿੱਚ ਹੁਣ ਇਹ ਗਾਈਡਲਾਈਨਸ ਲਾਗੂ ਹੋਈਆਂ ਨੇ ਕਿ ਜੇਕਰ ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਕਪੂਰਥਲਾ ਦੇ ਵਿੱਚ ਕੋਈ ਵਿਆਹ ਸਮਾਗਮ ਕਰਦਾ ਜਾਂ ਫਿਰ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਦਾ, ਤਾਂ ਇਹੋ ਜਿਹੇ ਸਮਾਗਮਾਂ ਦੇ ਵਿੱਚ ਆਤਿਸ਼ਬਾਜ਼ੀ ਕਰਨ 'ਤੇ, ਪਟਾਕੇ ਚਲਾਉਣ 'ਤੇ ਪੂਰਨ ਤੌਰ 'ਤੇ ਪਾਬੰਦੀ ਲਗਾ ਦਿੱਤੀ ਗਈ ਹੈ ਅਤੇ ਜੇਕਰ ਕੋਈ ਇਹਨਾਂ ਗਾਈਡਲਾਈਨਸ ਦੀ ਉਲੰਘਣਾ ਕਰਦਾ, ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਸਾਰੇ ਨਾਗਰਿਕਾਂ ਨੂੰ ਇਸ ਮੌਕੇ ਆਪਣਾ ਸਹਿਯੋਗ ਦੇਣ ਦੇ ਲਈ ਕਿਹਾ ਗਿਆ। ਅਤੇ ਦੱਸ ਦਈਏ ਕਿ ਉੱਥੇ ਹੀ ਇਸ ਮੌਕੇ 'ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕਾ ਦੁੱਕਾ ਅਜਿਹੀਆਂ ਘਟਨਾਵਾਂ ਦੀਆਂ ਵੀ ਵੀਡੀਓ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਕੁਝ ਅਜਿਹੀ ਅਣਸੁਖਾਵੀਂ ਘਟਨਾ ਹੋਈ ਹੈ। ਹਾਲਾਂਕਿ ਇਸ ਦੇ ਬਾਰੇ ਅਧਿਕਾਰਤ ਤੌਰ 'ਤੇ ਤਾਂ ਕੋਈ ਪੁਸ਼ਟੀ ਨਹੀਂ ਹੋਈ, ਪਰ ਇਲਾਕੇ ਦੇ ਲੋਕਾਂ ਵੱਲੋਂ ਲਗਾਤਾਰ ਇਸ ਦੇ ਬਾਰੇ ਕਿਹਾ ਜਾ ਰਿਹਾ ਕਿ ਇਸ ਤਰ੍ਹਾਂ ਦੀ ਕਾਰਵਾਈ ਹੋਈ ਹੈ। ਕੀ ਕਾਰਵਾਈ ਹੋਈ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤੇ ਬਾਕੀ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਜੰਗ ਲੱਗਣੀ ਚਾਹੀਦੀ ਹੈ ਜਾਂ ਫਿਰ ਨਹੀਂ? ਕਿਉਂਕਿ ਜ਼ਿਆਦਾਤਰ ਲੋਕ ਜੰਗ ਨਾ ਲੱਗਣ ਦੇ ਹੀ ਹੱਕ ਦੇ ਵਿੱਚ ਨੇ, ਕਿਉਂਕਿ ਜੰਗ ਕਹਿਣੀ ਜਿੰਨੀ ਸੌਖੀ ਹੈ, ਉਸ ਦੇ ਨਤੀਜੇ ਉਨੇ ਹੀ ਜ਼ਿਆਦਾ ਖਤਰਨਾਕ ਹੋਣਗੇ। ਸਾਡੇ ਕੋਲ ਬਹੁਤ ਸਾਰੀਆਂ ਐਗਜ਼ਾਮਪਲਸ ਨੇ ਅਤੇ ਤਾਜ਼ੀ ਐਗਜ਼ਾਮਪਲ ਯੂਕਰੇਨ ਅਤੇ ਰੂਸ ਦੀ ਵੀ ਹੈ। ਯੂਕਰੇਨ ਬੇਸ਼ੱਕ ਛੋਟਾ ਸੀ, ਪਰ ਇਸ ਸਮੇਂ ਰੂਸ ਦਾ ਵੀ ਉਸ ਨੇ ਨੁਕਸਾਨ ਕੀਤਾ। ਅਤੇ ਦੱਸ ਦਈਏ ਕਿ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਸ ਤਰ੍ਹਾਂ ਹੀ ਇਹ ਮਸਲਾ ਸੁਲਝ ਜਾਂਦਾ ਹੈ ਤੇ ਪਰ ਜੋ ਕਾਰਵਾਈ ਪਾਕਿਸਤਾਨ ਦੇ ਵੱਲੋਂ ਉਹਨਾਂ ਦੇ ਅੱਤਵਾਦੀਆਂ ਵੱਲੋਂ ਪਹਿਲਗਾਮ ਦੇ ਵਿੱਚ ਕੀਤੀ ਗਈ ਹੈ, ਉਸ ਦਾ ਹੱਕ, ਉਸ ਦਾ ਇਨਸਾਫ ਲੈਣ ਦੀ ਗੱਲ ਵੀ ਹਰ ਕੋਈ ਕਹਿ ਰਿਹਾ ਹੈ। ਅਤੇ ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ ਕਿ ਜੰਗ ਤੋਂ ਬਿਨਾਂ ਹੀ ਮਸਲੇ ਦਾ ਹੱਲ ਹੋਣਾ ਚਾਹੀਦਾ ਹੈ ਜਾਂ ਫਿਰ ਤੁਸੀਂ ਸੋਚਦੇ ਹੋ ਕਿ ਜੰਗ ਹੀ ਹੁਣ ਇੱਕੋ ਇੱਕ ਰਾਹ ਹੈ ਇਨਸਾਫ ਲੈਣ ਦਾ? ਜ਼ਰੂਰ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਜ਼ਰੂਰ ਲਿਖਣਾ ਜੰਗ ਲੱਗਣ ਬਾਰੇ। ਹੋਰ ਵੀ ਖਾਸ, ਬਹੁਤ ਖਾਸ ਅਪਡੇਟਸ, ਪਬਲਿਕ ਰਿਵਿਊ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਸੋ ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ। ਤੇ ਹੁਣ ਦੇਖੋ ਇਲਾਕੇ ਦੇ ਇੱਕ ਨੌਜਵਾਨ ਨੇ ਕੀ ਜਾਣਕਾਰੀ ਦਿੱਤੀ ਹੈ ਜੀ।
ਸੋ ਬਾਬਾ ਜੀ, ਲੇਟੈਸਟ news ਆਈ ਹੈ, ਅੰਮ੍ਰਿਤਸਰ ਦੇ ਵਿੱਚ ਹਮਲਾ ਕੀਤਾ ਗਿਆ, ਪੰਜ ਤੋਂ ਛੇ ਬੰਬ ਡਿੱਗਣ ਦੀ news ਆ। ਕਿੰਨੀ ਸੱਚੀ ਹੈ, ਕਿੰਨੀ ਝੂਠੀ, ਇਹ ਨਹੀਂ ਪਤਾ, ਪਰ ਇੱਕ ਗੱਲ ਕਨਫਰਮਡ ਆ ਕਿ ਮਿਜ਼ਾਈਲ ਵੀ ਦੇਖੀ ਗਈ ਆ ਤੇ ਬੰਬ ਬਲਾਸਟ ਦੀ ਆਵਾਜ਼ਾਂ ਵੀ ਸੁਣੀ ਗਈਆਂ ਨੇ ਅੰਮ੍ਰਿਤਸਰ 'ਚ। ਅਸੀਂ ਸਾਰਿਆਂ ਦੇ ਭਲੇ ਲਈ ਅਰਦਾਸ ਕਰਦੇ ਹਾਂ ਤੇ ਸਾਰੇ ਬੰਦੇ ਚੜ੍ਹਦੀ ਕਲਾ 'ਚ ਰਹਿਣ ਤੇ ਅਸੀਂ ਜੰਗ ਜਿੱਤਾਂਗੇ, ਫੋਰ ਸ਼ੋਰ ਜਿੱਤਾਂਗੇ।